ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪਾਂ ਅਕਸਰ ਹੀ ਕਈ ਵਾਰੀ ਕਹਿ ਦਿੰਦੇ ਹਾਂ ਵੀ ਸਾਡੇ ਪੈਰਾਂ ਨੂੰ ਹੱਥ ਨਾ ਲਗਾਇਆ ਜਾਵੇ, ਜਾਂ ਆਪਾਂ ਕਿਸੇ ਦੇ ਪੈਰਾਂ ਨੂੰ ਹੱਥ ਲਾਉਣ ਲੱਗਦੇ ਹਾਂ, ਆਸ਼ੀਰਵਾਦ ਲੈਣ ਲੱਗਦੇ ਹਾਂ, ਤਾਂ ਅੱਗਿਓਂ ਵੀ ਸਾਨੂੰ ਇਹ ਜਵਾਬ ਮਿਲਦਾ ਹੈ ਕਿ ਪੈਰਾਂ ਨੂੰ ਹੱਥ ਨਾ ਲਾਓ। ਸੋ ਅੱਜ ਤੁਹਾਨੂੰ ਦੱਸਦੇ ਹਾਂ ਕਿ ਗੁਰਬਾਣੀ ਦੇ ਆਸ਼ੇ ਅਨੁਸਾਰ ਕਿਸੇ ਦੇ ਪੈਰਾਂ ਨੂੰ ਹੱਥ ਲਾਉਣਾ ਜਾਂ ਆਸ਼ੀਰਵਾਦ ਲੈਣਾ ਇਸ ਤਰ੍ਹਾਂ ਠੀਕ ਹੈ ਜਾਂ ਨਹੀਂ ਹੈ। ਸੋ ਗੁਰਬਾਣੀ ਅੰਦਰ ਸਤਿਗੁਰਾਂ ਨੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਜੋ ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਸੋ ਗੁਰਬਾਣੀ ਕਹਿੰਦੀ ਹੈ ਵੀ ਜੇ ਤੈਨੂੰ ਕੋਈ ਗੁਰਸਿੱਖੜਾ, ਕੋਈ ਗੁਰੂ ਦਾ ਪਿਆਰਾ, ਗੁਰੂ ਦੀ ਭਜਨ ਬੰਦਗੀ ਕਰਨ ਵਾਲਾ ਦਿਖਦਾ ਹੈ ਤੇ ਉਸ ਨੂੰ ਨਿਵ ਨਿਵ ਕੇ ਉਹਦੇ ਪੈਰਾਂ ਨੂੰ ਹੱਥ ਲਾ, ਪੈਰਾਂ ਨੂੰ ਛੂਹ, ਉਹਦਾ ਆਸ਼ੀਰਵਾਦ ਲੈ। ਸੋ ਹੁਣ ਸਾਨੂੰ ਕਿਸ ਤਰ੍ਹਾਂ ਪਤਾ ਲੱਗੇ ਕਿ ਉਹ ਗੁਰਸਿੱਖ ਹੈ ਜਾਂ ਉਹਦਾ ਬਾਹਰੀ ਜਿਹੜੀ ਦਿੱਖ ਹੈ ਉਹ ਗੁਰਸਿੱਖ ਹੈ ਜਾਂ ਉਹ ਅੰਦਰੋਂ ਵੀ ਗੁਰਸਿੱਖ ਹੈ, ਇਹ ਕਿਸ ਤਰ੍ਹਾਂ ਪਤਾ ਲਗਾਇਆ ਜਾਵੇ? ਤੇ ਗੁਰਬਾਣੀ ਸਾਨੂੰ ਇਹ ਵੀ ਪਿਆਰਿਓ ਸਮਝਾਉਣਾ ਕਰਦੀ ਹੈ ਕਿ ਜੱਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਮਹਾਰਾਜ ਕਹਿੰਦੇ ਵੀ ਐਸੇ ਉੱਤਮ ਪੁਰਸ਼, ਐਸੇ ਭਲੇ ਪੁਰਸ਼ ਜੋ ਗੁਰਸਿੱਖੜੇ ਹਨ, ਉਹ ਜੱਗ ਤੇ ਵਿਰਲੇ ਵਿਰਲੇ ਹੀ ਹਨ। ਜਾਣੀ ਕਿ ਉਸ ਦੀ ਬੰਦਗੀ ਕਰਨ ਵਾਲੇ। ਇੱਕ ਥਾਂ ਤੇ ਆਪਾਂ ਨੂੰ ਗੁਰੂ ਸਾਹਿਬ ਸਮਝਾਉਣਾ ਕਰਦੇ ਹਨ ਕਿ ਜਿਨ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਜਿਹਨੂੰ ਸਾਸ ਤੇ ਗਿਰਾਸ, ਜਦੋਂ ਆਪਾਂ ਸਾਹ ਅੰਦਰ ਲੈਂਦੇ ਹਾਂ ਅਤੇ ਬਾਹਰ ਛੱਡਦੇ ਹਾਂ, ਸਾਸ ਤੇ ਗਿਰਾਸ ਨਾ ਵਿਸਰੈ, ਵੀ ਜਿਹਨੂੰ ਇੰਨੇ ਟਾਈਮ ਸਾਹ ਆਉਂਦਿਆਂ ਵੀ ਵਾਹਿਗੁਰੂ ਚੇਤੇ ਆ, ਸਾਹ ਬਾਹਰ ਕੱਢਦਿਆਂ ਵੀ ਵਾਹਿਗੁਰੂ ਚੇਤੇ ਆ, ਵਾਹਿਗੁਰੂ ਦਾ ਸਿਮਰਨ ਉਹਦੇ ਅੰਦਰ ਚੱਲ ਰਿਹਾ ਹੈ। ਤੇ ਮਹਾਰਾਜ ਕਹਿੰਦੇ ਹਨ ਕਿ ਉਹ ਜਿਹੜੇ ਪੁਰਸ਼ ਹਨ, ਉਹ ਸੰਤ ਮਹਾਤਮਾ ਹਨ, ਉਹ ਸੰਤ ਜਨ ਹਨ, ਤਿੰਨਾਂ ਦੇ ਤੂੰ ਪੈਰੀ ਲੱਗਣਾ ਕਰ। ਸੋ ਪਿਆਰਿਓ, ਗੁਰਬਾਣੀ ਆਪਾਂ ਨੂੰ ਥਾਂ ਥਾਂ ਤੇ ਸਮਝਾਉਂਦੀ ਹੈ, ਪਰ ਆਪਾਂ ਕਲਯੁਗੀ ਜੀਵ ਹਾਂ ਜੋ ਕਿ ਦੁਨਿਆਵੀ ਗੱਲਾਂ ਮਗਰ ਹੀ ਲੱਗੇ ਰਹਿੰਦੇ ਹਾਂ। ਸੋ ਗੁਰਬਾਣੀ ਦੇ ਆਸ਼ੇ ਅਨੁਸਾਰ ਜਿਹੜਾ ਆਪਣਾ ਜੀਵਨ ਬਤੀਤ ਕਰੀਏ, ਗੁਰਬਾਣੀ ਦੇ ਆਸ਼ੇ ਅਨੁਸਾਰ ਆਪਣਾ ਜਿਹੜਾ ਜੀਵਨ ਢਾਲੀਏ। ਸੋ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਤੇ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।